ਸਵਈਆ। ਜੁਧ ਕਰਿਓ ਮਹਿਖਾਸੁਰ ਦਾਨਵ ਮਾਰ ਸਭੈ। ਜੁਧ ਕਰਿਓ ਮਹਿਖਾਸੁਰ, ਜੁਧ ਕਰਿਓ ਮਹਿਖਾਸੁਰ ਦਾਨਵ ਮਾਰ ਸਭੈ ਸੁਰ ਸੈਨ ਗਿਰਾਇਓ। ਕੈ ਕੈ ਦੁਟੂਕ ਦਏ ਅਰ ਖੇਤ, ਮਹਾ ਬਰਬੰਡ ਮਹਾ ਰਨ ਪਾਇਓ। ਸਰੌਨਤ ਰੰਗ ਸਨਿਓ ਨਿਸਰਿਓ, ਜਸ ਇਆ ਛਬ ਕੋ ਮਨ ਮੈਂ ਇਹ ਆਇਓ। ਮਾਰ ਕੈ ਛਤਰਨ ਕੁੰਡ ਕੈ ਛੇਤਰ ਮੈਂ, ਮਾਨਹੁ ਪੈਠ ਕੈ ਰਾਮ ਜੂ ਨਹਾਇਓ। ਸਵਈਆ। ਲੈ ਮਹਿਖਾਸੁਰ ਅਸਤਰ ਸੋ ਸ਼ਸਤਰ, ਸਭੈ ਕਲਵੱਤਰ ਜਿਉ ਚੀਰ ਕੈ ਡਾਰੇ। ਲੁਥ ਪੈ ਲੁਥ ਰਹੀ ਗੁਥ ਜੁਥ, ਗਿਰੇ ਗਿਰ ਸੇ ਰਥ ਸੇਂਧਵ ਭਾਰੇ। ਗੂਦ ਸਨੇ ਸਿਤ ਲੋਹੂ ਮੈਂ ਲਾਲ, ਕਰਾਲ ਪਰੇ ਰਨ ਮੈਂ ਗਜਕਾਰੇ। ਜਿਉ ਦਰਜੀ ਜਮ ਮ੍ਰਿਤ ਕੇ ਸੀਤ ਮੈਂ, ਬਾਗੇ ਅਨੇਕ ਕਤਾ ਕਰ ਡਾਰੇ। ਸਵਈਆ। ਲੈ ਸੁਰ ਸੰਗ ਸਭੈ ਸੁਰਪਾਲ ਸੋ, ਕੋਪ ਕੈ ਸੱਤਰ ਕੀ ਸੈਨ ਪੈ ਧਾਏ।
ਉਹ ਗਾਹਾਂ ਲੈ ਜਾ।
ਲੈ ਸੁਰ ਸੰਗ ਸਭੈ ਸੁਰਪਾਲ ਸੋ, ਕੋਪ ਕੈ ਸੱਤਰ ਕੀ ਸੈਨ ਪੈ ਧਾਏ। ਦੈ ਮੁਖ ਢਾਰ ਲਿਏ ਕਰਵਾਰ, ਹਕਾਰ ਪਚਾਰ ਪ੍ਰਹਾਰ ਲਗਾਏ। ਸਰੌਨ ਮੈਂ ਦੈਤ ਸੁਰੰਗ ਭਏ, ਕਬ ਨੇ ਮਨ ਭਾਉ ਇਹ ਛਬ ਪਾਏ। ਰਾਮ ਮਨੋ ਰਨ ਜੀਤ ਕੈ ਭਾਲਕ, ਦੈ ਸਿਰ ਪਾਉ ਸਭੈ ਪਹਿਰਾਏ। ਸਵਈਆ। ਘਾਇਲ ਘੂਮਤ ਹੈ ਰਨ ਮੈਂ, ਇਕ ਲੋਟਤ ਹੈ ਧਰਨੀ ਬਿਲ ਲਾਤੇ। ਦੌਰਤ ਬੀਚ ਕਬੰਧ ਫਿਰੈ, ਜਿਹ ਦੇਖਤ ਕਾਇਰ ਹੈ ਡਰ ਪਾਤੇ। ਇਉ ਮਹਿਖਾਸੁਰ ਜੁਧ ਕੀਓ, ਤਬ ਜੰਬਕ ਗਿਰਜ ਭਏ ਰੰਗ ਰਾਤੇ।
ਤਬ ਤੇ ਵਿਸਰਾਮ ਲਾਓ।
ਇਉ ਮਹਿਖਾਸੁਰ ਜੁਧ ਕੀਓ ਤਬ ਜੰਬਕ ਗਿਰਜ ਭਏ ਰੰਗ ਰਾਤੇ। ਸਰੌਨ ਪ੍ਰਵਾਹ ਮੈਂ ਪਾਏ ਪਸਾਰ ਕੇ, ਸੋਏ ਹੈ ਸੂਰ ਮਨੋ ਮਦ ਮਾਤੇ। ਸਵਈਆ। ਜੁਧ ਕੀਓ ਮਹਿਖਾਸੁਰ ਦਾਨਵ, ਦੇਖਤ ਭਾਨ ਚੱਲੈ ਨਹੀਂ ਪੰਥਾ। ਸਰੌਨ ਸਮੂਹ ਚੱਲਿਓ ਲਖ ਕੈ, ਚਤੁਰਾਨਨ ਭੂਲ ਗਏ ਸਭ ਗ੍ਰੰਥਾ। ਮਾਸ ਨਿਹਾਰ ਕੈ ਗ੍ਰਿਜ ਰੜੈ, ਚਟ ਸਾਰ ਪੜੈ ਜਿਮ ਬਾਰਕ ਸੰਥਾ। ਸਾਰ ਸੁਤੀ ਤਟ ਲੈ ਭੱਟਰ ਲੋਥ, ਸਰੰਗਾਲ ਕੇ ਸਿੱਧ ਬਨਾਵਤ ਕੰਥਾ। ਦੋਹਰਾ। ਅਗਣਤ ਮਾਰੇ ਗਨੈ ਕੋ, ਭਜੈ ਸੁ ਸੁਰ ਕਰ ਤਰਾਸ। ਧਾਰ ਧਿਆਨ ਮਨ ਸ਼ਿਵਾ ਕੋ, ਤਕੀ ਪੁਰੀ ਕੈਲਾਸ। ਦੋਹਰਾ। ਦੇਵਨ ਕੋ ਧਨ।
ਦੋਹਰਾ ਕਿ ਬਈ ਸੋਰਠ ਹੈ, ਹੈਂ? ਇੱਥੇ ਸੋਰਠ ਹੈ ਇਹ। ਹਾਂਜੀ, ਸੋਰਠਾ ਹੀ ਚਾਹੀਦਾ। ਹੈਂ?
ਕੈ ਪਾਠ ਵੀ ਨਾਲ ਕਰ ਲਿਓ। ਦੇਵਨ ਕੋ ਧਨ ਧਾਮ ਸਭ ਦੈਤਨ ਲਿਓ ਛਿਨਾਇ ਕੈ। ਦਏ ਕਾਢ ਸੁਰ ਧਾਮ ਤੇ ਵਸੇ ਸਿਵਪੁਰੀ ਜਾਏ। ਨਹੀਂ ਨਹੀਂ, ਜਾਏ ਕੈ ਨਹੀਂ ਹੈ, ਸੋਰਠਾ ਨਾ ਇਹ, ਐਵੇਂ ਕੱਕੇ ਕੋਲੇ ਹੀ ਲਾਈ ਜਾਂਦਾ ਹੈਂ।
ਸੋਰਠਾ। ਦੇਵਨ ਕੋ ਧਨ ਧਾਮ ਸਭ ਦੈਤਨ ਲਿਓ ਛਿਨਾਇ ਕੈ, ਦਏ ਕਾਢ ਸੁਰ ਧਾਮ ਤੇ ਬਸੇ ਸ਼ਿਵਪੁਰੀ ਜਾਏ। ਦੋਹਰਾ। ਕਿਤਕ ਦਿਵਸ ਬੀਤੇ ਤਹਾਂ ਨਾਵਨ ਨਿਕਸੀ ਦੇਵ, ਬਿਧ ਪੂਰਬ ਸਭ ਦੇਵਤਨ ਕਰੀ ਦੇਵ ਕੀ ਸੇਵ। ਰੇਖਤਾ। ਕਰੀ ਹੈ ਹਕੀਕਤ ਮਾਲੂਮ ਖੁਦ ਦੇਵੀ ਸੇਤੀ।
ਮਾਲੂਮ ਮੈਨੂੰ ਕੰਨਾ ਬੋਲ।
ਮਾਲੂਮ। ਕਰੀ ਹੈ ਹਕੀਕਤ ਮਾਲੂਮ ਖੁਦ ਦੇਵੀ ਸੇਤੀ, ਲੀਆ ਮਹਿਖਾਸੁਰ ਹਮਾਰਾ ਛੀਨ ਧਾਮ ਹੈ। ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ, ਸੇਵਕ ਕਦੀਮ ਤੱਕ ਆਏ ਤੇਰੀ ਸਾਮ ਹੈ।
ਹਾਂਜੀ, ਸਭ ਇੱਥੇ ਪਾਠ ਹੈ।
ਵਿਸਰਾਮ।
ਵਿਸ਼ਰਾਮ ਦੀ ਗੱਲ ਕਰਦੇ ਆ ਜੀ, ਕਹਿੰਦੇ ਵਿਸ਼ਰਾਮ।
ਕੀਜੈ ਸੋਈ ਬਾਤ।
ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ। ਸਾਰੀ ਜਿਹੜੀ ਬਾਤ ਆ ਤੈਨੂੰ ਸੋਭਦੀ ਹੈ। ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ। ਸਾਰੀ ਜਿਹੜੀ ਬਾਤਚੀਤ ਹੈ ਸਾਰੀ ਤੈਨੂੰ ਹੀ ਸੋਭਦੀ ਹੈ, ਹੇ ਮਾਤਾ ਜੀ।
ਕੀਜੈ ਸੋਈ ਬਾਤ ਮਾਤ।
ਸੇਵਕ ਕਦੀਮ ਤੱਕ ਆਏ ਤੇਰੀ ਸਾਮ ਹੈ, ਤੇਰੇ ਪੁਰਾਣੇ ਸੇਵਕ ਹੈ ਅਸੀਂ, ਤੇਰੀ ਸ਼ਰਨ ਆਏ ਹਾਂ ਅਸੀਂ।
ਕੀਜੈ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ।
ਜੋ ਸਾਰੀ ਬਾਤ ਤੂੰ ਉਹਨਾਂ ਨੂੰ ਸੁਲ੍ਹਾ ਵੀ ਕਰਾ ਸਕਦੀ ਹੈ, ਤੂੰ ਜੰਗ ਵੀ ਕਰਾ ਸਕਦੀ ਹੈ, ਤੂੰ ਉਹਨਾਂ ਨੂੰ ਸਾਡੇ ਅਨੁਸਾਰੀ ਵੀ ਕਰ ਸਕਦੀ ਹੈ, ਉਹਨਾਂ ਨੂੰ ਦੰਡ ਦੇ ਕੇ ਉਹਨਾਂ ਨੂੰ ਫਤਿਹ ਵੀ ਉਹਨਾਂ ਤੇ ਪਾ ਸਕਦੀ ਹੈ।
ਸੇਵਕ ਕਦੀਮ ਤੱਕ ਆਏ ਤੇਰੀ ਸਾਮ ਹੈ। ਦੀਜੈ ਬਾਜ ਦੇਸ ਹਮੈ ਮੇਟੀਐ ਕਲੇਸ ਲੇਸ, ਕੀਜੀਐ ਅਭੇਸ ਉਨੈ ਬਡੋ ਯਹ ਕਾਮ ਹੈ। ਕੂਕਰ ਕੋ ਮਾਰਤ ਨ ਕੋਊ ਨਾਮ ਲੈ ਕੇ ਤਾਹੇ, ਮਾਰਤ ਹੈ ਤਾ ਕੋ ਲੈ ਕੇ ਖਾਵੰਦ ਕੋ ਨਾਮ ਹੈ।